ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਐਂਟਰਟੇਨਮੈਂਟ ਦੇ ਕੁਝ ਅਪਡੇਟਸ ਦੇ ਬਾਰੇ। ਤੁਹਾਨੂੰ ਦੱਸ ਦਿੰਦੇ ਹਾਂ ਕਿ Paresh Rawal ਦੀ ਇੱਕ ਅਪਡੇਟ ਸਾਹਮਣੇ ਆ ਰਹੀ ਹੈ। ਜਿਸ ਤਰ੍ਹਾਂ ਸਾਨੂੰ ਪਤਾ ਹੈ ਕਿ ਬਹੁਤ ਸਾਰੀਆਂ ਫਿਲਮਾਂ ਬਾਲੀਵੁੱਡ ਦੇ ਵਿੱਚ ਬਣ ਰਹੀਆਂ ਨੇ, ਜਿਨ੍ਹਾਂ ਦੇ ਸੀਕੁਅਲਸ ਬਣ ਰਹੇ ਨੇ ਜਾਂ ਫਿਰ ਉਹਨਾਂ ਦੇ ਬਹੁਤ ਸਾਰੇ ਅੱਗੇ ਅੱਗੇ ਪਾਰਟਸ ਬਣ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਹੈ ਹੇਰਾ ਫੇਰੀ 3, ਜੋ ਫਿਲਮ ਅਗਲੇ ਸਾਲ ਰਿਲੀਜ਼ ਹੋਏਗੀ। ਲੇਕਿਨ ਇਹ ਫਿਲਮ ਵਿਵਾਦਾਂ ਦੇ ਵਿੱਚ ਕਿਉਂ ਆ ਗਈ ਹੈ? ਇੱਕ ਆਰਟਿਸਟ ਦੇ ਕਰਕੇ, ਜਿਸ ਨੇ ਸ਼ੂਟਿੰਗ ਕਰਦੇ ਕਰਦੇ ਸ਼ੂਟਿੰਗ ਨੂੰ ਸਕਿਪ ਕਰ ਦਿੱਤਾ, ਯਾਨੀ ਕਿ ਅੱਧੀ ਫਿਲਮ ਸ਼ੂਟ ਕਰਨ ਤੋਂ ਬਾਅਦ ਉਹ ਕੁਝ ਆਪਣੇ ਬਿਹੇਵੀਅਰ ਦੇ ਕਰਕੇ ਜਾਂ ਮਿਸਮੈਨੇਜਮੈਂਟ ਕੋਈ ਹੋਈ ਹੈ ਉੱਥੇ ਸੈੱਟ ਤੇ, ਜਿਸ ਤੋਂ ਬਾਅਦ Paresh Rawal ਨੇ ਉਸ ਫਿਲਮ ਨੂੰ ਸਕਿਪ ਕਰ ਦਿੱਤਾ, ਕੁਇਟ ਕਰਕੇ ਉਹ ਚਲੇ ਗਏ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ ਫਿਲਮ ਦੇ ਪ੍ਰੋਡਿਊਸਰਸ ਔਰ ਅਕਸ਼ੇ ਕੁਮਾਰ ਨੇ Paresh Rawal ਨੂੰ 25 ਕਰੋੜ ਰੁਪਏ ਦਾ ਲੀਗਲ ਨੋਟਿਸ ਭੇਜਿਆ ਹੈ, ਸੋ that ਕਿ ਉਹ ਜਾਂ ਤਾਂ ਆਪਣੀ ਫਿਲਮ ਕਰਨ ਜਾਂ ਫਿਰ ਉਹਨਾਂ ਨੂੰ ਫਾਈਨ ਪੇ ਕਰਨਾ ਪਏਗਾ, ਕਿਉਂਕਿ Paresh Rawal ਨੂੰ ਅਸੀਂ ਹਮੇਸ਼ਾ ਦੇਖਿਆ ਹੈ ਕਿ ਬਹੁਤ ਸਾਰੀਆਂ ਬਾਲੀਵੁੱਡ ਦੇ ਵਿੱਚ ਉਹਨਾਂ ਨੇ ਐਂਟਰਟੇਨਿੰਗ ਫਿਲਮਸ ਕੀਤੀਆਂ ਨੇ, ਉਹਨਾਂ ਦਾ ਕੰਟੈਂਟ ਜਿਹੜਾ ਵਿਕਦਾ ਹੈ, ਉਹਨਾਂ ਨੂੰ ਲੋਕ ਪਸੰਦ ਕਰਦੇ ਨੇ। ਉਹਨਾਂ ਨੇ ਬਾਲੀਵੁੱਡ ਦਾ ਕੋਈ ਵੀ ਐਸਾ ਆਰਟਿਸਟ ਨਹੀਂ ਜਿਹਦੇ ਨਾਲ ਕੰਮ ਨਹੀਂ ਕੀਤਾ। ਸੋ Paresh Rawal ਦੀ ਅਗਰ ਫਿਲਮਾਂ ਦੀ ਗੱਲ ਕਰੀਏ ਤਾਂ ਲੱਖਾਂ ਦੇ ਹਿਸਾਬ ਨਾਲ ਜੋ ਹੈ ਇਸਨੇ ਪੈਸਾ ਕਮਾਇਆ ਫਿਲਮਾਂ ਦੇ ਵਿੱਚੋਂ, ਤੇ ਬਹੁਤ ਸਾਰੀ ਗਿਣਤੀ ਦੀਆਂ ਇਹਨਾਂ ਨੇ ਜਿਹੜੀਆਂ ਨੇ ਫਿਲਮਸ ਕੀਤੀਆਂ ਨੇ, ਜਿਸ ਦੀ ਕੋਈ ਗਿਣਤੀ ਨਹੀਂ ਹੈ ਬੇਸਿਕਲੀ। ਸੋ Paresh Rawal ਬਹੁਤ ਮੰਨਿਆ ਪਰਮੰਨਿਆ ਚਿਹਰਾ ਹੈ ਔਰ ਸੁਨੀਲ ਸ਼ੈਟੀ ਦਾ ਵੀ ਇਹ ਕਹਿਣਾ ਹੈ ਕਿ Paresh Rawal ਨੇ ਜੋ ਉਹਨਾਂ ਤੋਂ ਬਿਨਾਂ ਫਿਲਮ ਜਿਹੜੀ ਹੈ ਇਹ ਚੱਲ ਹੀ ਨਹੀਂ ਸਕਦੀ ਔਰ ਉਹਨਾਂ ਤੋਂ ਵਧੀਆ ਕੰਮ ਕੋਈ ਇਸ ਫਿਲਮ ਦੇ ਵਿੱਚ ਕਰ ਹੀ ਨਹੀਂ ਸਕਦਾ। ਸੋ ਸੁਨੀਲ ਸ਼ੈਟੀ ਕਿਤੇ ਨਾ ਕਿਤੇ ਉਹਨਾਂ ਦਾ ਫੇਵਰ ਲੈਂਦੇ ਹੋਏ ਵੀ ਨਜ਼ਰ ਆ ਰਹੇ ਨੇ। ਲੇਕਿਨ ਦੱਸਿਆ ਜਾ ਰਿਹਾ ਹੈ ਕਿ ਅਕਸ਼ੇ ਕੁਮਾਰ ਨੇ ਉਹਨਾਂ ਨੂੰ ਲੀਗਲ ਨੋਟਿਸ ਭੇਜਿਆ 25 ਕਰੋੜ ਦਾ। ਹਾਲਾਂਕਿ ਇਹ ਜਿਹੜਾ ਡੂਓ ਹੈ ਆਪਣਾ ਅਕਸ਼ੇ ਕੁਮਾਰ ਔਰ Paresh Rawal ਦਾ, ਬਹੁਤ ਫਿਲਮਾਂ ਦੇ ਵਿੱਚ ਅਸੀਂ ਦੇਖਿਆ ਔਰ ਇਹਨਾਂ ਦਾ ਪਿਆਰ, ਇਹਨਾਂ ਦੀ ਮੁਹੱਬਤ ਜਿਹੜੀ ਹੈ, ਬਹੁਤ ਪੁਰਾਣੀ ਸਾਂਝ ਹੈ ਇਹਨਾਂ ਦੀ। ਸੋ ਸੋਸ਼ਲ ਮੀਡੀਆ ਤੇ ਹੁਣ ਜਿਹੜੀ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਅਸੀਂ ਇਹਨਾਂ ਨੂੰ ਹਾਈਲਾਈਟ ਹੁੰਦੇ ਵੀ ਦੇਖ ਰਹੇ ਹਾਂ, ਉਸ ਦੇ ਵਿੱਚ ਵੀ ਇਹਨਾਂ ਦਾ ਪਿਆਰ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਸਾਰੀਆਂ ਵੀਡੀਓਜ਼ ਅਜਿਹੀਆਂ ਸਾਹਮਣੇ ਆ ਰਹੀਆਂ ਨੇ ਜਦੋਂ Paresh Rawal ਨੂੰ ਨੋਟਿਸ ਭੇਜਿਆ ਗਿਆ, ਉਸ ਤੋਂ ਬਾਅਦ ਦੀਆਂ ਇਹਨਾਂ ਦੇ ਮੋਮੈਂਟਸ ਜਿਹੜੇ ਇਹਨਾਂ ਨੇ ਇਕੱਠੇ ਟਾਈਮ ਸਪੈਂਡ ਕੀਤਾ ਹੈ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਫਿਲਮ ਦੇ ਸੈਟਸ ਤੋਂ ਬਹੁਤ ਸਾਰੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਔਰ Paresh Rawal ਇੱਕ ਮੰਨੀ ਪਰਮੰਨੀ ਪਰਸਨੈਲਿਟੀ ਹੈ। ਹਾਲਾਂਕਿ 60s ਦੇ ਵਿੱਚ ਜਾ ਚੁੱਕੇ ਨੇ Paresh Rawal, ਲੇਕਿਨ ਫਿਰ ਵੀ ਅੱਜ ਦੇ ਕਲਾਕਾਰਾਂ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਬਰਾਬਰ ਐਨਰਜੀ ਦੇ ਨਾਲ ਟੱਕਰ ਦਿੰਦੇ ਨੇ। ਇਸੇ ਕਰਕੇ ਹੀ Paresh Rawal ਦੀ ਜਿਹੜੀ ਬਾਲੀਵੁੱਡ ਦੇ ਵਿੱਚ ਖੂਬ ਅਹਿਮੀਅਤ ਹੈ। ਲੇਕਿਨ ਉਹਨਾਂ ਨੇ ਹੇਰਾ ਫੇਰੀ 3 ਕਿਉਂ ਕੁਇਟ ਕੀਤੀ, ਕਿਉਂ ਛੱਡ ਕੇ ਗਏ ਆ ਸ਼ੂਟਿੰਗ ਵਿੱਚ, ਇਸ ਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਹੈ ਹਾਲੇ। ਇਹ ਕਿਹਾ ਗਿਆ ਕਿ ਉਹਨਾਂ ਦਾ ਮਿਸਬਿਹੇਵੀਅਰ ਜਿਹੜਾ ਹੈ, ਉਹਨਾਂ ਨੇ ਮਿਸਬਿਹੇਵ ਕੀਤਾ ਸੈੱਟ ਤੇ ਔਰ ਕੁਝ ਅਨਬਨ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਕੁਇਟ ਕੀਤਾ ਹੈ। ਔਰ Akshay Kumar ਮਾਈਟ ਬੀ ਪ੍ਰੋਡਿਊਸਰ ਨੇ ਜਿਨ੍ਹਾਂ ਨੇ ਉਹਨਾਂ ਨੂੰ 25 ਕਰੋੜ ਰੁਪਏ ਦਾ ਲੀਗਲ ਨੋਟਿਸ ਭੇਜਿਆ। ਸੋ ਹੋਰ ਇਹਨਾਂ ਦੇ ਬਾਰੇ ਜੋ ਵੀ ਅਪਡੇਟ ਆਏਗੀ ਹੇਰਾ ਫੇਰੀ 3 ਨੂੰ ਲੈ ਕੇ ਕਿ Paresh Rawal ਇਸ ਫਿਲਮ ਦੇ ਵਿੱਚ ਕੰਮ ਕਰ ਰਹੇ ਨੇ ਜਾਂ ਨਹੀਂ, ਇਹ ਅਸੀਂ ਤੁਹਾਨੂੰ ਜ਼ਰੂਰ ਅਪਡੇਟ ਦੇਵਾਂਗੇ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।